ਹਾਸਾ ਮਹੱਲਾ ਪਹਿਲਾ ਗੁਰ ਕਰ ਗਿਆਨ ਧਿਆਨ ਕਰ ਤਾਵੇ ਕਰ ਕਰਨੀ ਕਸ ਪਾਈਐ ਬਾਠੀ ਭਵਨ ਪ੍ਰੇਮ ਕਾ ਕੋਚਾ ਇਤਰਾਸ ਅਮਿਓ ਚਵਾਈਐ ਬਾਬਾ ਮਨ ਮਤਵਾਰੂ ਨਾਮ ਰਸ ਪੀਵੇ ਸਹਿਜ ਰੰਗ ਰਚ ਰਹਿਆ ਐਨਸ ਬਣੀ ਪ੍ਰੇਮ ਲਿਵ ਲਾਗੀ ਸ਼ਬਦ ਅਨਾਹਦ ਗਹਿਆ ਰਹਾਉ ਪੂਰਾ ਸਾਚ ਪਿਆਲਾ ਸਹ ਜੀ ਤਿਸਹਿ ਪੀ ਆਏ ਜਾਂ ਕੋ ਨਦਰ ਕਰੀ ਅੰਮ੍ਰਿਤ ਕਾ ਵਾਪਾਰੀ ਹੋਵੇ ਚਾਹ ਮਦ ਸ਼ੂਛੈ ਭਾਉ ਧਰੇ ਗੁਰ ਕੀ ਸਾਖੀ ਅੰਮ੍ਰਿਤ ਬਾਣੀ ਪੀਵਤਿ ਹੀ ਪਰਮਾਨ ਭਇਆ ਦਰ ਦਰਸ਼ਨ ਕਾ ਪ੍ਰੀਤਮ ਹੋਵੇ ਮੁਕਤ ਬੈਕੁੰਠੈ ਕਰੈ ਕਿਆ ਸਿਫਤਿ ਰਤਾ ਸਦ ਬੈਰਾਗੀ ਜੂਐ ਜਨਮ ਨ ਹਾਰੈ ਕਹੋ ਨਾਨਕ ਸੁਣ ਭਰਤ ਸਰ ਜੋਗੀ ਖੀਵਾ ਅੰਮ੍ਰਿਤ ਧਾਰੈ ਆਸਾ ਮਹੱਲਾ ਪਹਿਲਾ ਖੁਰਾ ਆਸਾਨ ਖਸਮਾ ਨਾ ਕੀਆ ਹਿੰਦੂ ਸਤਾਨ ਡਰਾਇਆ ਆਪੈ ਦੋਸ਼ ਨਾ ਦੇਈ ਕਰਤਾ ਜਮ ਕਰ ਮੁਗਲ ਚੜਾਇਆ ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ ਕਰਤਾ ਤੂੰ ਸਭਨਾ ਕਾ ਸੋਈ ਜੇ ਸਕਤਾ ਸਕਤੇ ਕਉ ਮਾਰੇ ਤਾਂ ਮਨ ਰੋਸ ਨਾ ਹੋਈ ਰਹਾਉ ਸਕਤਾ ਸਿੰਘ ਮਾਰੇ ਪੈ ਵਗੈ ਖਸਮੈ ਸਾਪੁਰਸਾਈ ਰਤਨ ਵਿਗਾਰ ਵਗੋਏ ਕੁੱਤੀ ਮੋਇਆਂ ਸਾਰ ਨਾ ਕਾਈ ਆਪੇ ਜੋੜ ਵਿਛੋੜੇ ਆਪੇ ਵੇਖ ਤੇਰੀ ਵਡਿਆਈ ਜੇ ਕੋ ਨਾ ਉਤਰਾਏ ਵੱਡਾ ਸਾਧ ਕਰੇ ਮਨ ਭਾਣੀ ਕਸਮੈ ਨਦਰੀ ਕੀੜਾ ਆਵੈ ਜੀਤੇ ਚੁਗੈ ਦਾਣੀ ਮਰ ਮਰ ਜੀਵੈ ਤਾਂ ਕਿਛ ਪਾਏ ਨਾਨਕ ਨਾਮ ਵਖਾਣੇ ਰਾਗਾ ਸਾ ਘਰ ਦੂਜਾ ਮਹੱਲਾ ਤੀਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਹਰ ਦਰਸ਼ਨ ਪਾਵੇ ਵਡਭਾਗ ਗੁਰ ਕੈ ਸ਼ਬਦ ਸੱਚੈ ਬੈਰਾਗ ਖਟ ਦਰਸ਼ਨ ਵਰਤੈ ਵਰਤਾਰਾ ਗੁਰ ਕਾ ਦਰਸ਼ਨ ਅਗਮ ਅਪਾਰਾ ਗੁਰ ਕੈ ਦਰਸ਼ਨ ਮੁਕਤ ਗਤ ਹੋਏ ਸਾਚ ਆਪ ਵਸੈ ਮਨ ਸੋਏ ਰਹਾਉ ਗੁਰ ਦਰਸ਼ਨ ਉਦਰਹਿ ਸੰਸਾਰਾ ਜੇ ਕੋ ਲਾਏ ਭਾਉ ਪਿਆਰਾ ਭਾਉ ਪਿਆਰਾ ਲਾਏ ਵਿਰਲਾ ਕੋਏ ਗੁਰ ਕੈ ਦਰਸ਼ਨ ਸਦਾ ਸੁਖ ਹੋਏ ਗੁਰ ਕੈ ਦਰਸ਼ਨ ਮੋਖ ਦਵਾਰ ਸਤ ਗੁਰ ਸੇਵੈ ਪਰਵਾਰ ਸਾਧਾਰ ਨੁਗਰੇ ਕੋ ਗਤ ਕਾਈ ਨਾਹੀ ਅਵਗੁਣ ਮੁਠੇ ਚੋਟਾਂ ਖਾਹੀ ਗੁਰ ਕੈ ਸ਼ਬਦ ਸੁਖ ਸ਼ਾਂਤ ਸਰੀਰ ਗੁਰਮੁਖਤਾ ਕੋ ਲੱਗੈ ਨਾ ਪੀਰ ਜਮ ਕਾਲ ਤਿਸ ਨੇੜ ਨਾ ਆਵੇ ਨਾਨਕ ਗੁਰਮੁਖ ਸਾਚ ਸੁਮਾਵੇ ਖਾਸਾ ਮਹੱਲਾ ਤੀਜਾ ਸ਼ਬਦ ਮੁਆ ਵਿੱਚੋ ਆਪ ਗੁਆਇ ਸਤਗੁਰ ਸੇਵੇ ਤਿਲ ਨਾ ਤਮਾਏ ਨਿਰਭਉ ਦਾਤਾ ਸਦਾ ਮਨ ਹੋਏ ਸੱਚੀ ਬਾਣੀ ਪਾਏ ਭਾਗ ਕੋਏ ਗੁਣ ਸੰਗ ਰਹੋ ਵਿੱਚੋਂ ਔਗਣ ਜਾਹੇ ਪੂਰੇ ਗੁਰ ਕੈ ਸ਼ਬਦ ਸੁਮਾਹੇ ਰਹਾਉ ਗੁਣਾ ਕਾ ਗਾਹਕ ਹੋਵੇ ਸੋ ਗੁਣ ਜਾਣੇ ਅੰਮ੍ਰਿਤ ਸ਼ਬਦ ਨਾਮ ਵਖਾਣੇ ਸਾਚੀ ਬਾਣੀ ਸੂਚਾ ਹੋਏ ਗੁਣ ਤੇ ਨਾਮ ਪ੍ਰਾਪਤ ਹੋਏ ਗੁਣ ਅਮੋਲਕ ਪਾਏ ਨਾ ਜਾਹੇ ਮਨ ਨਿਰਮਲ ਸਾਚੈ ਸ਼ਬਦ ਸਮਾਹੇ ਸੇਵੜ ਭਾਗੀ ਜਿਨ ਨਾਮ ਧਿਆਇਆ ਸਦਾ ਗੁਣ ਦਾਤਾ ਮਨ ਵਸਾਇਆ ਜੋ ਗੁਣ ਸੰਗ ਰਹਿ ਤਿਨ ਬਲੇ ਹਾਰੈ ਜਾਉ ਦਰ ਸਾਚੈ ਸਾਚੇ ਗੁਣ ਗਾਉ ਆਪੇ ਦੇਵੈ ਸਹਿਜ ਸੁਭਾਏ ਨਾਨਕ ਕੀਮਤ ਕਹਿਣ ਨਾ ਜਾਏ ਆਸਾ ਮਹੱਲਾ ਤੀਜਾ ਸਤਿਗੁਰੇ ਵਿੱਚ ਵੱਡੀ ਵਡਿਆਈ ਸ਼੍ਰੀ ਵਚੁੰਨੇ ਮੇਲ ਮਲਾਈ ਆਪੇ ਮੇਲੇ ਮੇਲ ਮਲਾਈ ਆਪਣੀ ਕੀਮਤ ਆਪੇ ਪਾਏ ਹਰ ਕੀ ਕੀਮਤ ਕਿਨ ਬਿਦ ਹੋਏ ਹਰ ਅપરੰ ਪਰ ਅਗਮ ਅਗੋਚਰ ਗੁਰ ਕੈ ਸਬਦ ਮਿਲੈ ਜਨ ਕੋਇ ਰਹਾਉ ਗੁਰਮਖ ਕੀਮਤ ਜਾਣ ਕੋਏ ਵਿਰਲੇ ਕਰਮ ਪ੍ਰਾਪਤ ਹੋਏ ਉੱਚੀ ਬਾਣੀ ਉੱਚਾ ਹੋਏ ਗੁਰਮਖ ਸ਼ਬਦ ਬਖਾਣ ਕੋਏ ਵਿਣ ਨਾਵੇ ਦੁੱਖ ਦਰਦ ਸਰੀਰ ਸਤਗੁਰ ਭੇਟੇ ਤਾ ਉਤਰੈ ਪੀਰ ਬਿਨ ਗੁਰ ਭੇਟੇ ਦੁੱਖ ਕਮਾਏ ਮਨ ਮੁਖ ਬੋਤੀ ਮਿਲੇ ਸਜਾਏ ਹਰ ਕਾ ਨਾਮ ਮੀਠਾ ਅਤਰਸ ਹੋਏ ਪੀਵਤ ਰਹੇ ਪੀ ਆਏ ਸੋਈ ਗੁਰ ਕਿਰਪਾ ਤੇ ਹਰ ਰਸ ਪਾਏ ਨਾਨਕ ਨਾਮ ਰਤੇ ਗਤ ਪਾਏ ਆਸਾ ਮਹੱਲਾ ਤੀਜਾ ਮੇਰਾ ਪ੍ਰਭ ਸਾਚਾ ਗਹਿਰ ਗੰਭੀਰ ਸੇਵਤ ਹੀ ਸੁਖ ਸ਼ਾਂਤ ਸਰੀਰ ਸ਼ਬਦ ਧਰੇ ਜਨ ਸਹਿਜ ਸੁਭਾਏ ਤਿਨ ਕੈ ਹਮ ਸਦ ਲਾਗਹਿ ਪਾਏ ਜੋ ਮਨ ਰਾਤੇ ਹਰ ਰੰਗ ਲਾਏ ਦਿਨ ਕਾ ਜਨਮ ਮਰਨ ਦੁਖ ਲਾਥਾ ਤੇ ਹਰ ਦਰਗਾਹ ਮਿਲੇ ਸੁਭਾਏ ਰਹਾਉ ਸ਼ਬਦ ਚਾਖੈ ਸਾਚਾ ਸਾਜ ਪਾਈ ਹਰ ਘਰ ਨਾਮ ਮਨ ਵਸਾਏ ਹਰ ਪ੍ਰਭ ਸਦਾ ਰਹਿ ਆਪਰਪੂਰ ਆਪੇ ਨੇੜੈ ਆਪੇ ਦੂਰ ਆਖਣ ਆਖੈ ਬਕੈ ਸਭ ਕੋਈ ਆਪੇ ਬਖਸ਼ ਮਲਾਈ ਸੋਏ ਕਹਿਣ ਕਥਨ ਨਾ ਪਾਇਆ ਜਾਏ ਗੁਰ ਪ੍ਰਸਾਦ ਵਸੈ ਮਨ ਆਇ ਗੁਰਮੁਖ ਵਿਚਹੁ ਆਪ ਗਵਾਇ ਹਰ ਰੰਗ ਰਾਤੇ ਮੋਹ ਚਕਾਏ ਅਤ ਨਿਰਮਲ ਗੁਰ ਸ਼ਬਦ ਵਿਚਾਰ ਨਾਨਕ ਨਾਮ ਸਵਾਰ ਨਿਹਾਰ ਹਾਸਾ ਮਨ ਹਲਾ ਤੀਜਾ ਦੂਜੇ ਪਾਏ ਲਗੇ ਦੁਖ ਪਾਇਆ ਬਿਨ ਸ਼ਬਦੈ ਬਿਰਤਾ ਜਨਮ ਗਵਾਇਆ ਸਤ ਗੁਰ ਸੇਵੈ ਸੋਜੀ ਹੋਏ ਦੂਜੈ ਭਾਇ ਨ ਲਾਗੈ ਕੋਇ ਮੂਲ ਲਾਗੇ ਸੇ ਜਨ ਪਰਵਾਨ ਆਨੰਦਿਨ ਰਾਮ ਨਾਮ ਜਪਹਿਰਦੈ ਗੁਰ ਸ਼ਬਦੀ ਹਰ ਏਕੋ ਜਾਨ ਰਹਾਉ ਦਾਲੀ ਲਾਗੇ ਨੇ ਫਲ ਜਾਇ ਅੰਦੀ ਕੰਮੀ ਅੰਧ ਸਜਾਇ ਮਨ ਮੁਖ ਅੰਧਾ ਠੌਰ ਨ ਪਾਏ ਵਿਸ਼ਟਾ ਕਾ ਕੀੜਾ ਵਿਸ਼ਟਾ ਮਾਹੀ ਪਚਾਈ ਗੁਰ ਕੀ ਸੇਵਾ ਸਦਾ ਸੁਖ ਪਾਏ ਸੰਤ ਸੰਗਤ ਮਿਲ ਹਰ ਗੁਣ ਗਾਏ ਨਾਮੇ ਨਾਮ ਕਰੇ ਵਿਚਾਰ ਆਪ ਤਰਹਿ ਕੁੱਲ ਉਧਰਨ ਹਾਰ ਗੁਰ ਕੀ ਬਾਣੀ ਨਾਮ ਵਜਾਏ ਨਾਨਕ ਮਹਿਲ ਸ਼ਬਦ ਘਰ ਪਾਏ ਗੁਰਮਤ ਸਤ ਸਰ ਹਰ ਜਲ ਨਹਾਇਆ ਦੁਰਮਤ ਮੈਲ ਸਭ ਦੁਰਤ ਗਵਾਇਆ ਕਾਸਾ ਮਹੱਲਾ ਤੀਜਾ ਮਨ ਮੁਕਮਰ ਹੈ ਮਰ ਮਰਨ ਵਿਗਾੜ ਹੈ ਦੂਜੈ ਭਾਇ ਆਤਮ ਸੰਘਾਰ ਹੈ ਮੇਰਾ ਮੇਰਾ ਕਰ ਕਰ ਵਿਗੂਤਾ ਆਤਮ ਨਾ ਚੀਨੈ ਪਰ ਮੈਂ ਵਿੱਚ ਸੂਤਾ ਮਰ ਮੁਇਆ ਸ਼ਬਦੇ ਮਰ ਜਾਇ ਉਸਤਤ ਨਿੰਦਾ ਗੁਰ ਸਮਝੜਾਈ ਇਸ ਜੁਗ ਮਹਿ ਲਾਹਾ ਹਰ ਜਪ ਲੈ ਜਾਇ ਰਹਾਉ ਨਾਮ ਮਹਿ ਹੂਣ ਗਰਭ ਗਲ ਜਾਇ ਬਿਰਥਾ ਜਨਮ ਦੂਜੈ ਲੋਭਾਈ ਨਾਮ ਵੀ ਹੋਣੀ ਦੁਖ ਜਲੇ ਸਬਾਈ ਸਤਿਗੁਰ ਪੂਰੈ ਬੂਝ 부ਝਾਈ ਮਨ ਚੰਚਲ ਬਹੁ ਚੋਟਾਂ ਖਾਏ ਇਥੋਂ ਛੁੜਕਿਆ ਖੋਰ ਨਾ ਪਾਏ ਗਰਭ ਜੋਨ ਵਿਸਤਾ ਕਾ ਵਾਸ ਤਿਤ ਘਰ ਮਨ ਮੁਖ ਕਰੇ ਨਿਵਾਸ ਆਪਣੇ ਸਤਿਗੁਰ ਕੋ ਸਦਾ ਬਲ ਜਾਈ ਗੁਰਮੁਖ ਜੋਤੀ ਜੋਤ ਮਲਾਈ ਨਿਰਮਲ ਬਾਣੀ ਨਿਜ ਘਰ ਵਾਸਾ ਨਾਨਕ ਹਉ ਮੈਂ ਮਾਰੀ ਸਦਾ ਉਦਾਸਾ ਆਸਾ ਮਹੱਲਾ ਤੀਜਾ ਲਾਲੈ ਆਪਣੀ ਜਾਤ ਗੁਆਈ ਤਨ ਮਨ ਅਰਪੇ ਸਤਿਗੁਰ ਸਰਨਾਈ ਹਿਰਦੈ ਨਾਮ ਵੱਡੀ ਵਡਿਆਈ ਸਦਾ ਪ੍ਰੀਤਮ ਪ੍ਰਭ ਹੋਏ ਸਖਾਈ ਸੋ ਲਾਲਾ ਜੀਵਤ ਮਰੈ ਸੋ ਗ ਹਰਖ ਦੋਏ ਸਮ ਕਰ ਜਾਣੈ ਗੁਰ ਪ੍ਰਸਾਦੀ ਸ਼ਬਦ ਉਧਰੈ ਰਹਾਉ ਕਰਣੀਕਾਰ ਤੁਰੋ ਫਰਮਾਈ ਬਿਨ ਸ਼ਬਦੈ ਕੋ ਥਾਏ ਨਾ ਪਾਈ ਕਰਣੀ ਕੀਰਤ ਨਾਮ ਵਸਾਈ ਆਪੇ ਦੇਵੈ ਢਿਲ ਨਾ ਪਾਈ ਮਨਮੁਖ ਭਰਮ ਭੁਲੇ ਸੰਸਾਰ ਬਿਨ ਰਾਸੀ ਕੂੜਾ ਕਰੇ ਵਾਪਾਰ ਬਿਨ ਰਾਸੀ ਵਖਰ ਪੱਲੇ ਨਾ ਪਾਏ ਮਨਮੁਖ ਭੁਲਾ ਜਨਮ ਗੁਆਏ ਸਤਗੁਰ ਸੇਵੇ ਸੋ ਲਾਲਾ ਹੋਏ ਉਤਮ ਜਾਤੀ ਉਤਮ ਸੋਏ ਗੁਰ ਪੌੜੀ ਸਬਦੋਂ ਊਚਾ ਹੋਏ ਨਾਨਕ ਨਾਮ ਵਡਾਈ ਹੋਏ ਆਸਾ ਮਹੱਲਾ ਤੀਜਾ ਮਨਮੁਖ ਝੂਠ ਝੂਠ ਕਮਾਵੇ ਖਸਮੈ ਕਾ ਮਹਿਲ ਕਦੀ ਨਾ ਪਾਵੇ ਦੂਜਹਿ ਲੱਗੀ ਭਰਮ ਭਲਾਵੇ ਮਮਤਾ ਬਾਦ ਆ ਆਵੇ ਜਾਵੇ ਦੁਹਾ ਗਨੀ ਕਾ ਮਨ ਦੇਖ ਸ਼ਿੰਗਾਰ ਪੁੱਤਰ ਕਲਤ ਧਨ ਮਾਇਆ ਚਿਤ ਲਾਏ ਝੂਠ ਮੋਹ ਪਾਖੰਡ ਵਿਕਾਰ ਰਹਾਉ ਸਦਾ ਸੁਹਾਗਣ ਜੋ ਪ੍ਰਭ ਪਾਵੇ ਗੁਰ ਸ਼ਬਦੀ ਸ਼ਿੰਗਾਰ ਬਣਾਵੇ ਸੇਜ ਸੁਖਾਲੀ ਅਨ ਦਿਨ ਹਰ ਰਾਵੈ ਮਿਲ ਪ੍ਰੀਤਮ ਸਦਾ ਸੁਖ ਪਾਵੇ ਸਾ ਸੁਹਾਗਣ ਸਾਚੀ ਜਿਸ ਸਾਚ ਪਿਆਰ ਆਪਣਾ ਪਿਰ ਰੱਖੇ ਸਦਾ ਉਰ ਧਾਰ ਨੇੜਾ ਵਿਖਿਆ ਸਦਾ ਹਦੂਰ ਮੇਰਾ ਪ੍ਰਭ ਸਰਬ ਰਹਿਆ ਪ੍ਰਭੂਰ ਆਗੈ ਜਾਤ ਰੂਪ ਨਾ ਜਾਏ ਤੇਹਾ ਹੋਵੈ ਜੇਹੇ ਕਰਮ ਕਮਾਏ ਸ਼ਬਦੇ ਊਚੋ ਚਾਹ ਹੋਏ ਨਾਨਕ ਸਾਚ ਉਸ ਮਾਵੇ ਸੋਏ ਹਾਸਾ ਮਹੱਲਾ ਤੀਜਾ ਭਗਤ ਰਤਾ ਜਨ ਸਹਜ ਸੁਭਾਏ ਗੁਰ ਕੈ ਭੈ ਸਾਚੈ ਸਾਚ ਸਮਾਈ ਬਿਨ ਗੁਰ ਪੂਰੇ ਭਗਤ ਨਾ ਹੋਏ ਮਨ ਮੁਖ ਰੁੰਨੇ ਆਪਣੀ ਪਤ ਖੋਏ ਮੇਰੇ ਮਨ ਹਰ ਜਪ ਸਦਾ ਧਿਆਈ ਸਦਾ ਆਨੰਦ ਹੋਵੇ ਦਿਨ ਰਾਤੀ ਜੋ ਇੱਛੈ ਸੋਈ ਫਲ ਪਾਏ ਰਹਾਉ ਗੁਰ ਪੂਰੇ ਤੇ ਪੂਰਾ ਪਾਏ ਹਿਰਦੈ ਸ਼ਬਦ ਸਚ ਨਾਮ ਵਸਾਏ ਅੰਤਰ ਨਿਰਮਲ ਕੰਮਤ ਸਾਰ ਨਹਾਏ ਸਦਾ ਸੂਚੇ ਸਾਚ ਸਮਾਏ ਹਰ ਪ੍ਰਭ ਵੇਖੈ ਸਦਾ ਹਜੂਰ ਗੁਰ ਪ੍ਰਸਾਦ ਰਹਾ ਪਰਪੂਰ ਜਹਾਂ ਜਾਉ ਤਹਿ ਵੇਖਾਂ ਸੋਏ ਗੁਰ ਬਿਨ ਦਾਤਾ ਅਵਰ ਨਾ ਕੋਏ ਗੁਰ ਸਾਗਰ ਪੂਰਾ ਪੰਡਾਰੂ ਉਤਮ ਰਤਨ ਜਵਾਹਰ ਅਪਾਰ ਗੁਰ ਪ੍ਰਸਾਦੀ ਦੇਵਨ ਹਾਰ ਨਾਨਕ ਬਖਸ਼ੇ ਬਖਸ਼ਣ ਹਾਰ ਹਾਸਾ ਮਹੱਲਾ ਤੀਜਾ ਗੁਰਸਾਇਰ ਸਤਗੁਰ ਸੱਚ ਸੋਏ ਪੂਰੇ ਭਾਗ ਗੁਰ ਸੇਵਾ ਹੋਏ ਸੋ ਬੂਜੈ ਜਿ ਸਿ ਆਪ ਬੁਝਾਏ ਗੁਰ ਪ੍ਰਸਾਦੀ ਸੇਵ ਕਰਾਏ ਗਿਆਨ ਰਤਨ ਸਭ ਸੋਜੀ ਹੋਏ ਗੁਰ ਪ੍ਰਸਾਦ ਅਗਿਆਨ ਬਨਾਸੈ ਅਨ ਦਿਨ ਜਾਗੈ ਵੇਖੈ ਸੱਚ ਸੋਏ ਰਹਾਉ ਮੋਹੋ ਗਮਾਨ ਗੁਰ ਸ਼ਬਦ ਜਲਾਏ ਪੂਰੇ ਗੁਰਤੇ ਸੋਜੀ ਪਾਏ ਅੰਤਰ ਮਹਿਲ ਗੁਰ ਸ਼ਬਦ ਪਛਾਣੈ ਆਮਣ ਜਾਣ ਰਹਿ ਫਿਰ ਨਾਮ ਸਮਾਣੀ ਜੰਮਣ ਮਰਨਾ ਹੈ ਸੰਸਾਰ ਮਨ ਮੁਖ ਅਚੇਤ ਮਾਇਆ ਮੋਹ ਗੁਬਾਰ ਪਰਿੰਦਾ ਬਹੁ ਕੂੜ ਕਮਾਵੇ ਵਿਸ਼ਟਾ ਕਾ ਕੀੜਾ ਵਿਸ਼ਟਾ ਮਾਹੀ ਸਮਾਵੇ ਸਤ ਸੰਗਤ ਮਿਲ ਸਭ ਸੋਜੀ ਪਾਏ ਗੁਰ ਕਾ ਸ਼ਬਦ ਹਰ ਭਗਤ ਦਿਰੜਾਏ ਭਾਣਾ ਮੰਨੇ ਸਦਾ ਸੁਖ ਹੋਈ ਨਾਨਕ ਸੱਚ ਸਮਾਵੈ ਸੁ ਹੋਈ ਹਾਸਾ ਮਹੱਲਾ ਤੀਜਾ ਪੰਚਪਦੇ ਸ਼ਬਦ ਮਰੈ ਤਿਸ ਸਦਾ ਆਨੰਦ ਸਤਗੁਰ ਭੇਟੇ ਗੁਰ ਗੋਬਿੰਦ ਨਾ ਫਿਰ ਮਰੈ ਨਾ ਆਵੈ ਜਾਏ ਪੂਰੇ ਗੁਰ ਤੇ ਸੱਚ ਸਮਾਏ ਜਿਨ ਕੋ ਨਾਮ ਲਿਖਿਆ ਧੁਰ ਲੇਖ ਤੇ ਅਨ ਦਿਨ ਨਾਮ ਸਦਾ ਧਿਆਵਹਿ ਗੁਰ ਪੂਰੇ ਤੇ ਭਗਤ ਵਸੇਖ ਰਹਾਉ ਜਿਨ ਕੋ ਹਰ ਪ੍ਰਭ ਲਏ ਮਲਾਈ ਕਿਨ ਕੀ ਗਹਿਣ ਗਤ ਕਹੀ ਨਾ ਜਾਏ ਪੂਰੇ ਸਤਗੁਰ ਦਿੱਤੀ ਵੜਿਆਈ ਊਤਮ ਪਦਵੀ ਹਰ ਨਾਮ ਸਮਾਈ ਜੋ ਕਿਸ ਕਰੇ ਸੋ ਆਪੇ ਆਪ ਏਕ ਘੜੀ ਮਹਿ ਥਾਪ ਉਥਾਪ ਕਹਿ ਕਹਿ ਕਹਿਣਾ ਆਖ ਸੁਨਾਏ ਜਿਸ ਸੋ ਘਾਲੇ ਥਾਏ ਨਾ ਪਾਏ ਜਿਨ ਕੈ ਪੋਤੇ ਪੁੰਨ ਤਿੰਨਾ ਗੁਰੂ ਮਲਾਈ ਸੱਚ ਬਾਣੀ ਗੁਰ ਸ਼ਬਦ ਸੁਣਾਏ ਜਹਾਂ ਸ਼ਬਦ ਵਸੈ ਤਹਾਂ ਦੁੱਖ ਜਾਏ ਗਿਆਨ ਰਤਨ ਸਾਚੈ ਸਹਿਜ ਸਮਾਏ ਨਾਮੈ ਜੇਵੜ ਹੋਰ ਧਨ ਨਾਹੀ ਕੋਏ ਜਿਸਨੂੰ ਬਖਸ਼ੇ ਸਾਚਾ ਸੋਏ ਪੂਰਾ ਸ਼ਬਦ ਮਨ ਵਸਾਏ ਨਾਨਕ ਨਾਮ ਰਤੇ ਸੁਖ ਪਾਏ ਆਸਾ ਮਹੱਲਾ ਤੀਜਾ ਨਿਰਤ ਕਰੇ ਬਹੁ વાਜੇ ਵਜਾਏ ਇਹੋ ਮਨ ਅੰਦਾ ਭੂਲਾ ਹੈ ਕਿਸ ਆਖ ਸੁਣਾਈ ਅੰਤਰ ਲੋਭ ਭਰਮ ਅਨਲਵਾਉ ਦੀਵਾ ਬਲ ਨਾ ਸੋਜੀ ਪਾਏ ਗੁਰਮਖ ਭਗਤ ਘਟ ਚਾਨਣ ਹੋਏ ਆਪ ਅਝਾਨ ਮਿਲੈ ਪ੍ਰਭ ਸੋਏ ਰਹਾਉ ਗੁਰਮਖ ਨਿਰਤ ਹਰ ਲਾਗੇ ਭਾਉ ਪੂਰੇ ਤਾਲ ਵਿੱਚੋਂ ਆਪ ਗੁਆਏ ਮੇਰਾ ਪ੍ਰਭ ਸਾਚਾ ਆਪੇ ਜਾਣ ਗੁਰ ਕਾ ਸ਼ਬਦ ਅੰਤਰ ਬ੍ਰਹਮ ਪਛਾਨ ਗੁਰਮੁਖ ਭਗਤ ਅੰਤਰ ਪ੍ਰੀਤ ਪਿਆਰ ਗੁਰ ਕਾ ਸ਼ਬਦ ਸਹਿਜ ਵਿਚਾਰ ਗੁਰਮੁਖ ਭਗਤ ਜੁਗਤ ਸਤਿ ਸੋਏ ਪਾਖੰਡ ਭਗਤ ਨਿਰਤ ਦੁਖ ਹੋਏ ਇਹਾ ਭਗਤ ਜਨ ਜੀਵਤ ਮਰੇ ਗੁਰ ਪ੍ਰਸਾਦੀ ਭਵਜਲ ਤਰੈ ਗੁਰ ਕੈ ਬਚਨ ਭਗਤ ਥਾਂਏ ਪਾਏ ਹਰ ਜਿਉ ਆਪ ਵਸੈ ਮਨ ਆਏ ਹਰ ਕਿਰਪਾ ਕਰੇ ਸਤਿਗੁਰੂ ਮਲਾਏ ਨਿਸ਼ਚਲ ਭਗਤ ਹਰਿ ਸਿਓ ਚੇਤ ਲਾਏ ਭਗਤ ਰਤੇ ਤਿਨ ਸੱਚੀ ਸੋਏ ਨਾਨਕ ਨਾਮ ਰਤੇ ਸੁਖ ਹੋਏ